ਬੀਬੀ ਰਜਨੀ, ਅਮਰ ਭਰਾ ਖੜਾ ਹੈ, ਪਿੱਛੇ ਕਰਨ ਖੜਾ ਹੈ, ਜਿਨ੍ਹਾਂ ਨੇ ਇਹ ਫਿਲਮ ਪ੍ਰੋਡਿਊਸ ਕੀਤੀ ਹੈ ਮੇਡ ਫॉर ਮਿਊਜ਼ਿਕ। ਇਹ ਸਾਡਾ ਇਤਿਹਾਸ ਸੀ, ਅਸੀਂ ਆਪਦੇ ਬਜ਼ੁਰਗਾਂ ਤੋਂ ਸਾਖੀਆਂ ਸੁਣਦੇ ਹੁੰਦੇ ਸੀ ਬੀਬੀ ਰਜਨੀ ਬਾਰੇ। ਰਾਤ ਨੂੰ ਜਦੋਂ ਪੈਂਦੇ ਹੁੰਦੇ ਸੀ ਮੰਜਿਆਂ ਤੇ, ਕਿਉਂਕਿ ਉਦੋਂ ਕੋਈ ਐਂਟਰਟੇਨਮੈਂਟ ਦਾ ਐਡਾ ਕੋਈ ਸਾਧਨ ਹੁੰਦਾ ਨਹੀਂ ਸੀ, ਕਹਾਣੀਆਂ, ਸਾਖੀਆਂ ਬੀਬੀਆਂ ਉਹਨਾਂ ਰੂਪਾਂ 'ਚ ਸੁਣਾਉਂਦੀਆਂ ਸੀ। ਤਾਂ ਬੀਬੀ ਰਜਨੀ ਦੀ ਕਹਾਣੀ ਜਦੋਂ ਪਹਿਲੀ ਵਾਰੀ ਮੈਨੂੰ ਪਤਾ ਲੱਗਿਆ ਕਿ ਫਿਲਮ ਬਣ ਰਹੀ ਹੈ, ਔਰ ਜਦੋਂ ਇਹ ਭਰਾ ਨੇ ਆ ਕੇ ਕਿਹਾ ਕਿ ਉਹਦੇ 'ਚ ਇੱਕ ਕਿਰਦਾਰ ਹੈ ਕਿ ਜਿਹੜਾ ਤੁਸੀਂ ਨਿਭਾਉਣਾ ਹੈ, ਤਾਂ ਮੈਨੂੰ ਆਪਦੇ ਆਪ ਬਹੁਤ ਖੁਸ਼ੀ ਹੋਈ ਕਿ ਸਾਡਾ ਇਤਿਹਾਸ, ਸਾਡੀ ਹਿਸਟਰੀ ਐਡੀ ਵੱਡੀ ਹੈ ਕਿ ਜੇ ਅਸੀਂ ਉਹਦੇ ਤੇ ਲਗਾਤਾਰ ਕਿੰਨੇ ਸਾਲਾਂ ਹੀ ਫਿਲਮਾਂ ਬਣਾਈ ਜਾਈਏ, ਅਸੀਂ ਤਾਂ ਵੀ ਨਹੀਂ ਦਿਖਾ ਸਕਦੇ। ਪਰ ਅੱਜ ਪੰਜਾਬੀ ਸਿਨੇਮੇ ਨੇ ਇਹ ਸ਼ੁਰੂਆਤ ਕੀਤੀ ਹੈ ਕਿ ਫਿਲਮਾਂ ਲਗਾਤਾਰ ਸਾਡੇ ਇਤਿਹਾਸ ਤੇ, ਸਾਡੇ ਪਿਛੋਕੜ ਤੇ। ਔਰ ਬੀਬੀ ਰਜਨੀ ਦਾ ਜਿਹੜਾ ਜੀਵਨ ਹੈ, ਤੁਸੀਂ ਦੇਖੋ ਕੈਸਾ, ਇੱਕ ਮੈਂ ਇਹ ਸੋਚਦਾ ਹੁੰਦਾ ਕਿ ਕਈ ਵਾਰੀ ਹਲੀਮੀ, ਅਸੀਂ ਕਰਨ ਤੇ ਮੈਂ ਇੱਕ ਦਿਨ ਬੈਠੇ ਸੀ, ਅਸੀਂ ਗੱਲ ਕਰਦੇ ਸੀ ਕਿ ਜਿਹੜੀ ਹਲੀਮੀ ਆਪਦੇ ਪਿਓ ਦਾ ਉਹਨਾਂ ਨੇ ਬਚਨ ਨਹੀਂ ਮੋੜਿਆ, ਮੋੜਨ ਨੂੰ ਉਹ ਮੋੜ ਵੀ ਸਕਦੇ ਸੀ, ਜਦੋਂ ਉਹਨਾਂ ਦਾ ਪਿੰਗਲੇ ਨਾਲ ਵਿਆਹ ਕੀਤਾ ਉਹਨਾਂ ਨੇ ਮੋੜਿਆ ਨਹੀਂ। ਉਹਨਾਂ ਨੇ ਮਹਾਰਾਜ ਦਾ ਭਾਣਾ ਮੰਨ ਕੇ ਤੇ ਆਪਦੇ ਪਿਓ ਦੀ ਗੱਲ ਮੰਨ ਕੇ ਸਿਰ ਝੁਕਾਇਆ ਕਿ ਮਹਾਰਾਜ ਇਹ ਤੇਰੀ ਰਜ਼ਾ 'ਚ ਆ ਸਾਰਾ ਕੁਛ, ਔਰ ਉਸ ਤੋਂ ਬਾਅਦ 'ਚ ਉਹਨਾਂ ਨੇ ਭਰੋਸਾ ਰੱਖਿਆ। ਸੋ ਅੱਜ ਅਸੀਂ ਇਹ ਜਿਹੜੇ ਬੂਟੇ ਵੰਡ ਰਹੇ ਹਾਂ, ਜਿੱਦਾਂ ਦਾ ਸਾਡਾ ਐਨਵਾਇਰਮੈਂਟ ਹੈ, ਜਿੱਦਾਂ ਦਾ ਲਗਾਤਾਰ ਤੁਹਾਨੂੰ ਪਤਾ ਹੈ ਕੀ ਕੁਛ ਹੋ ਰਿਹਾ, ਤਾਂ ਅਸੀਂ ਇਹ ਭਰੋਸੇ ਦੇ ਤੌਰ ਤੇ ਬੂਟੇ ਵੰਡ ਰਹੇ ਹਾਂ ਕਿ ਜਿਹੜੇ ਲੋਕ ਅੱਜ ਸਾਡੇ ਤੋਂ ਇਹ ਬੂਟਾ ਲੈ ਕੇ ਜਾਣਗੇ, ਵਿਸ਼ਵਾਸ ਦਾ ਬੂਟਾ ਆਪਦੇ ਘਰੇ ਲਾਉਣਗੇ, ਪਰਮਾਤਮਾ ਤੇ ਨਿਰਪੱਖ ਦੁਨੀਆ ਸਾਰੀ ਬਲਾਈਂਡ ਫੇਥ ਕਰਦੀ ਹੈ ਨਾ, ਅਸੀਂ ਯਕੀਨ ਕਰਦੇ ਹਾਂ ਮਹਾਰਾਜ ਦੀ ਰਜ਼ਾ 'ਚ ਹੀ ਹੈ ਸਾਰਾ ਕੁਝ, ਤੇ ਉਹਨਾਂ ਦਾ ਭਰੋਸਾ ਹੈ ਪਰਮਾਤਮਾ ਨਾਲ ਹੋਰ ਜੁੜਦਾ। ਸੋ ਅੱਜ ਸਾਰੀ ਰਜਨੀ ਦੀ ਟੀਮ ਨੇ ਵੈਸੇ ਤਾਂ ਫਿਲਮਾਂ ਪ੍ਰਮੋਟ ਕਰਨ ਦੇ ਬੜੇ ਵੱਖ-ਵੱਖ ਤਰੀਕੇ ਨੇ, ਪਰ ਮੈਨੂੰ ਲੱਗਦਾ ਕਿ ਇਹ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ ਹੈ ਕਿ ਇਹ ਬੈਸਟ ਹੋ ਗਿਆ ਕਿ ਅਸੀਂ ਜਿਸ ਸਥਾਨ ਤੇ ਖੜੇ ਹਾਂ ਇਹ ਬਹੁਤ ਸਿੰਘਾਂ ਸ਼ਹੀਦਾਂ ਦਾ ਉੱਚਾ ਸਥਾਨ ਹੈ। ਇੱਥੋਂ ਅੱਜ ਸਾਡੀ ਫਿਲਮ ਰਜਨੀ ਲਈ ਮਹਾਰਾਜ ਨੇ ਸਾਨੂੰ ਆਸ਼ੀਰਵਾਦ ਦਿੱਤਾ ਹੈ ਤੇ ਅਸੀਂ ਉਹਨਾਂ ਦੀ ਆਗਿਆ ਲੈ ਕੇ ਇਹ ਬੂਟੇ ਨੇ ਜਿਹੜੇ ਸੰਗਤ 'ਚ ਵੰਡੇ ਹੈ। ਸੋ ਬੀਬੀ ਰਜਨੀ 30 ਅਗਸਤ ਨੂੰ ਸਾਡੀ ਫਿਲਮ ਹੈ ਜਿਹੜੀ ਉਹ ਆਉਣੀ ਹੈ। ਅਸੀਂ ਪੰਜਾਬ 'ਚ ਜਾਣਾ, ਪਿੰਡ-ਪਿੰਡ ਜਾਣਾ, ਘਰ-ਘਰ ਜਾਣਾ, ਲੋਕਾਂ ਕੋਲੋਂ ਇਹ ਸੁਨੇਹਾ ਲੈ ਕੇ ਕਿ ਆਪਦੇ ਜਵਾਕਾਂ ਨਾਲ, ਖਾਸ ਕਰਕੇ ਜਿਹੜੇ ਬਾਹਰ ਪੰਜਾਬੀ ਭੈਣ ਭਰਾ ਵੱਸਦੇ ਆ ਦੁਨੀਆ 'ਚ, ਆਪਦੀਆਂ ਪਰਿਵਾਰਾਂ ਨਾਲ ਇਸ ਫਿਲਮ ਨੂੰ ਦੇਖੋ। ਹਰ ਇੱਕ ਵਾਰੀ ਆਰਟਿਸਟ ਇਹ ਕਹਿੰਦਾ ਹੀ ਹੁੰਦਾ ਕਿ ਮੇਰੀ ਫਿਲਮ ਨੂੰ ਜ਼ਰੂਰ ਵੇਖਿਓ, ਮੇਰੀ ਫਿਲਮ ਨੂੰ ਜ਼ਰੂਰ ਦੇਖਿਓ। ਇਹ ਫਿਲਮ ਤੁਸੀਂ ਸਾਡੇ ਲਈ ਨਹੀਂ, ਤੁਸੀਂ ਆਪਦੇ ਜਵਾਕਾਂ ਲਈ ਤੇ ਆਪਦੇ ਪਰਿਵਾਰਾਂ ਲਈ, ਉਹਨਾਂ ਨੂੰ ਹਿਸਟਰੀ ਬਾਰੇ ਦੱਸਣ ਲਈ ਜ਼ਰੂਰ ਦੇਖਣੀ ਹੈ ਤੇ ਆਪਦੇ ਬੱਚਿਆਂ ਨੂੰ ਦੇਖੋ। ਅਸੀਂ ਇਹੀ ਗੁਜ਼ਾਰਿਸ਼ ਕਰਾਂਗੇ। ਤੇ ਅੱਜ ਵਾਲੇ ਉਪਰਾਲੇ ਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਖਾਸ ਕਰਕੇ ਕਰਨ ਭਰਾ ਉਹਨਾਂ ਦਾ, ਸਵੇਰ ਤੋਂ ਇਹਨਾਂ ਨੇ ਬੂਟਿਆਂ ਦਾ ਲੰਗਰ ਲਾਇਆ ਤੇ ਅਸੀਂ ਇਹ ਕੋਸ਼ਿਸ਼ ਕਰਾਂਗੇ ਕਿ ਅੱਗੇ ਆਉਣ ਵਾਲੇ ਸਮੇਂ 'ਚ ਵੀ ਇਦਾਂ ਦੇ ਜਿਹੜੇ ਉਪਰਾਲੇ ਨੇ ਉਹ ਕਰਦੇ ਰਹੀਏ।
ਕਿਤੇ ਨਾ ਕਿਤੇ ਲੱਗਦਾ, ਕਿਉਂਕਿ ਅਸੀਂ ਅਕਸਰ ਗੱਲ ਕਰਦੇ ਹਾਂ, ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਨੇ ਕਿ ਪੰਜਾਬੀ ਇਤਿਹਾਸ ਤੇ, ਪੰਜਾਬ ਦੇ ਇਤਿਹਾਸ ਤੇ ਬਹੁਤ ਮਾੜਾ ਮੱਤਾ ਇਤਿਹਾਸ ਹੈ ਸਿੱਖ ਪੰਥ ਦਾ, ਉਸ ਤੇ ਫਿਲਮਾਂ ਬਣਨੀਆਂ ਚਾਹੀਦੀਆਂ ਨੇ।
ਬਿਲਕੁਲ।
ਜਦੋਂ ਤੁਹਾਡੇ ਵਰਗੇ ਬਹੁਤ ਸਾਰੇ ਕਲਾਕਾਰ ਅੱਗੇ ਆ ਕੇ ਇਸ ਤਰੀਕੇ ਦੀਆਂ ਫਿਲਮਾਂ ਦੇ ਵਿੱਚ ਕੰਮ ਕਰਦੇ ਨੇ ਜਾਂ ਫਿਰ ਇਹ ਊਧਮ ਕਰਦੇ ਨੇ, ਤੁਹਾਨੂੰ ਲੱਗਦਾ, ਉਮੀਦ ਹੈ ਕਿ ਲੋਕ ਪਿਆਰ ਕਰਨਗੇ? ਕਿਉਂਕਿ ਲੋਕ ਅਕਸਰ ਅਸੀਂ ਦੇਖਦੇ ਹਾਂ ਕਿ ਲੋਕ ਘੱਟ ਪਿਆਰ ਕਰਦੇ।
ਅੱਛਾ, ਮੈਂ ਉਹੀ ਗੱਲ ਕਹਿਣਾ ਜੀ, ਇਹ ਨਾ ਥੋੜੀ ਜਿਹੀ ਸਾਡੀ ਵੀ ਲੋਕਾਂ ਤੱਕ ਇਹ ਸ਼ਿਕਾਇਤ ਜ਼ਰੂਰ ਹੈਗੀ ਆ, ਪਰ ਕਲਾਕਾਰਾਂ ਦਾ ਫੇਸ ਹੈ ਜਿਹੜਾ ਮੂਹਰੇ ਹੋ ਜਾਂਦਾ।
ਸ਼ਿਕਾਇਤ ਕੀਤੀ ਜਾਂਦੀ ਹੈ ਅਕਸਰ।
ਇਹ ਜਿਹੜੀ ਅਸਲੀ ਮਿਹਨਤ ਹੁੰਦੀ ਹੈ ਨਾ, ਉਹ ਹੁਣ ਅਮਰ ਨੇ ਭਰਾ ਨੇ ਇਹ ਕਹਾਣੀ ਸਿਰਜੀ, ਉਸ ਤੋਂ ਬਾਅਦ ਉਹਨੂੰ ਡਾਇਰੈਕਟ ਕੀਤਾ, ਫਿਰ ਉਹ ਇਹਨੂੰ ਪਤਾ ਕਿ ਇਹਨੇ ਕਿਸ ਲੈਵਲ ਤੇ ਸਟਰਗਲ ਕੀਤੀ, ਫਿਰ ਕਿਤੇ ਜਾ ਕੇ ਪ੍ਰੋਡਿਊਸਰ ਮਿਲਦਾ ਇਦਾਂ ਦੀਆਂ ਫਿਲਮਾਂ ਲਈ। ਤਾਂ ਸਾਡੇ ਲਈ ਇਹ ਸਭ ਤੋਂ ਵੱਡਾ ਧੰਨਵਾਦ ਕਰਨ ਉਹਨਾਂ ਦਾ ਕਿ ਜਿਨ੍ਹਾਂ ਨੇ, ਤੁਸੀਂ ਦੇਖੋ ਇਹਨਾਂ ਬਾਰੇ ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ ਕਿ ਮਿਊਜ਼ਿਕ ਦੇ ਫੀਲਡ 'ਚ ਤਾਂ ਇਹ ਲਗਾਤਾਰ ਕਿੰਨੇ ਸਾਲਾਂ ਤੋਂ ਕੰਮ ਕਰ ਰਹੇ ਆ। ਚਲੋ ਉਹ 'ਚ ਨਾ ਆਪਾਂ ਜਾਈਏ, ਬਹੁਤ ਵੱਡਾ ਨਾਂ, ਸਾਰਿਆਂ ਨੂੰ ਪਤਾ ਹੈ। ਫਿਲਮ ਜਦੋਂ ਕਿਸੇ ਬੰਦੇ ਨੇ ਪਹਿਲੀ ਵਾਰੀ ਕਰਨੀ ਹੁੰਦੀ ਹੈ, ਇਹਨਾਂ ਦੀ ਇਹ ਪਹਿਲੀ ਫਿਲਮ ਹੈ, ਤੇ ਬੰਦਾ ਕਹਿੰਦਾ ਕਿ ਮੈਂ ਕੋਈ ਪ੍ਰੋਫੈਸ਼ਨਲ ਕਮਰਸ਼ੀਅਲ ਫਿਲਮ ਕਰਾਂ ਜਿਹਦੇ ਨਾਲ ਚਾਰ ਪੈਸੇ ਆਉਣ ਤੇ ਅੱਗੇ ਫਿਰ ਸੋਚਾਂਗੇ। ਇਹ ਭਰਾਵਾਂ ਦਾ ਧੰਨਵਾਦ ਹੈ ਕਿ ਇਹਨਾਂ ਨੇ ਬੀਬੀ ਰਜਨੀ ਤੇ ਪਹਿਲੀ ਵਾਰੀ ਇਹ ਡਿਸੀਜਨ ਲਿਆ ਕਿ ਅਸੀਂ ਇਹ ਜੇ ਫਿਲਮ ਕਰਨੀ ਹੈ ਤਾਂ ਅਸੀਂ ਇਹ ਕਰਨੀ ਹੈ। ਤਾਂ ਵੱਡਾ ਧੰਨਵਾਦ ਇਹਨਾਂ ਭਰਾਵਾਂ ਦਾ ਕਿ ਇਹਨਾਂ ਨੇ, ਕਿਉਂਕਿ ਪੈਸੇ ਲੱਗਦੇ ਆ ਜੀ ਇਦਾਂ ਦੀਆਂ ਫਿਲਮਾਂ ਤੇ ਤਾਂ ਖਾਸ ਕਰਕੇ ਦੁੱਗਣੇ ਲੱਗਦੇ ਆ, ਦੁੱਗਣਿਆਂ ਤੋਂ ਵੀ ਕਹਿ ਦਈਏ ਤਿੱਗਣੇ ਲੱਗਦੇ ਆ, ਪਰ ਫਿਰ ਵੀ ਇੱਕੋ ਸੋਚ ਦਿਲ 'ਚ ਰੱਖ ਕੇ ਵੀ ਨਹੀਂ ਯਾਰ, ਇੱਥੋਂ ਹੀ ਪਤਾ ਲੱਗਦਾ ਨਾ, ਲੋਕ ਕਹਿ ਦਿੰਦੇ ਨੇ ਕਿ ਅੱਜ ਕੱਲ੍ਹ ਲੋਕ ਟੁੱਟ ਗਏ ਆਪਣੇ ਵਿਰਸੇ ਨਾਲੋਂ, ਇਤਿਹਾਸ ਨਾਲੋਂ। ਕਿੱਥੇ ਟੁੱਟੇ ਆ? ਦੇਖੋ ਫਿਲਮਾਂ ਬਣਾ ਰਹੇ ਆ, 20 ਕਰੋੜ ਰੁਪਏ ਫਿਲਮ ਤੇ ਲੱਗਦਾ ਤੇ ਲਾ ਰਹੇ ਆ ਦਿਲ ਖੋਲ ਕੇ, ਲਵਾਉਂਦਾ ਮਹਾਰਾਜ ਹੈ, ਚਲੋ ਇਹਨਾਂ ਨੂੰ ਜਰੀਆ ਬਣਾਇਆ। ਸੋ ਲੋਕਾਂ ਨੂੰ ਇਹ ਜ਼ਰੂਰ ਬੇਨਤੀ ਕਰਾਂਗੇ ਕਿ ਤੁਸੀਂ ਜਿੱਥੇ ਤੁਹਾਡੀ ਆਮ ਮਰਾ ਜ਼ਿੰਦਗੀ 'ਚ ਤੁਸੀਂ ਜਿੰਨਾ ਕੁਝ ਕਰਦੇ ਹੋ ਨਾਰਮਲੀ ਕਰੋ, ਗਾਣੇ ਸੁਣੋ, ਇੱਕ ਉਮਰ ਹੁੰਦੀ ਹੈ, ਕਮੇਡੀ ਫਿਲਮਾਂ ਦੇਖੋ, ਸਾਰਾ ਕੁਝ ਫਿਲਮਾਂ ਦੇਖੋ, ਇਕੱਲੀ ਸਾਡੀ ਨਹੀਂ, ਜਦੋਂ ਕੋਈ ਇਦਾਂ ਦੀ ਫਿਲਮ ਆਉਂਦੀ ਹੈ ਜ਼ਰੂਰ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ। ਫਿਰ ਤੁਸੀਂ ਸਾਡੇ ਤੇ ਸ਼ਿਕਵਾ ਬਹੁਤ ਵੱਡਾ ਕਰ ਦਿੰਦੇ ਹੋ ਕਿ ਤੁਸੀਂ ਯਾਰ ਇਹੋ ਜਿਹੇ ਗਾਣੇ ਨਹੀਂ ਗਾਉਂਦੇ, ਤੁਸੀਂ ਇਹੋ ਜਿਹੀਆਂ ਫਿਲਮਾਂ ਨਹੀਂ ਲੈ ਕੇ ਆਉਂਦੇ। ਮੈਂ ਬੇਨਤੀ ਕਰੂੰਗਾ ਹੱਥ ਬੰਨ੍ਹ ਕੇ, ਮੈਂ ਕੋਈ ਤੁਹਾਨੂੰ ਆਦੇਸ਼ ਨਹੀਂ ਦਿੰਦਾ, ਮੈਂ ਨਾ ਮੇਰਾ ਐਡਾ ਕੱਦ ਹੈ ਤੇ ਨਾ ਮੇਰੀ ਐਡੀ ਔਕਾਤ ਹੈ, ਮਹਾਰਾਜ ਦੇ ਘਰ ਮੂਹਰੇ ਖੜਾ। ਮੈਂ ਬੇਨਤੀ ਜ਼ਰੂਰ ਕਰੂੰਗਾ ਕਿ ਆਪਦੇ ਪਰਿਵਾਰਾਂ ਨਾਲ, ਆਪਦੇ ਬੱਚਿਆਂ ਨਾਲ, ਕਿਉਂਕਿ ਮੈਂ ਇਹ ਫਿਲਮ ਦੇਖ ਚੁੱਕਿਆ ਤੇ ਜਦੋਂ ਮੈਂ ਪਹਿਲੀ ਵਾਰੀ ਫਿਲਮ ਦੇਖੀ ਮੇਰਾ ਰਿਐਕਸ਼ਨ ਕੀ ਸੀ ਇਹ ਭਰਾ ਜਾਣਦੇ ਆ। ਗੱਲ ਕਹਾਣੀ ਅਸੀਂ ਪਹਿਲਾਂ ਵੀ ਦੇਖੀ ਹੋਈ ਹੈ, ਪਰ ਜਿਵੇਂ ਹੁਣ ਬਣਾਈ ਹੈ ਤੁਸੀਂ ਜ਼ਰੂਰ ਦੇਖ ਕੇ ਆਇਓ, ਮੈਂ ਜ਼ਿਆਦਾ ਰਿਵੀਲ ਨਹੀਂ ਕਰੂੰਗਾ। ਸੋ ਮੇਰੀ ਇਹ ਬੇਨਤੀ ਹੈ ਤੁਹਾਨੂੰ ਸਭ ਨੂੰ, ਖਾਸ ਕਰਕੇ ਜਿਹੜੇ ਬਾਹਰਲੇ ਮੁਲਕਾਂ 'ਚ ਸਾਡੇ ਪਰਿਵਾਰ ਰਹਿੰਦੇ ਨੇ, ਇੱਥੇ ਸ਼ਹਿਰਾਂ 'ਚ ਰਹਿੰਦੇ ਨੇ, ਤੁਸੀਂ ਜ਼ਰੂਰ ਆਪਣੇ ਬੱਚਿਆਂ ਨੂੰ, ਕਿਉਂਕਿ ਅੱਜ ਕੱਲ੍ਹ ਕਿਸੇ ਕੋਲ ਕੋਈ ਐਡਾ ਸਮਾਂ ਨਹੀਂ ਕਿ 4 ਘੰਟੇ ਦੀ ਕਿਤਾਬ ਜਾਂ 3 ਦਿਨਾਂ 'ਚ ਕੋਈ ਕਿਤਾਬ ਪੜ੍ਹੇ। ਇਹ ਅਸੀਂ ਪੂਰੀ ਫਿਲਮ ਤੁਹਾਡੇ ਲਈ 2 ਘੰਟੇ 'ਚ ਇੱਕ ਬਣਾਈ ਹੈ ਜਿਹੜੀ ਤੁਹਾਨੂੰ ਦੇਖ ਕੇ ਸਮਝ 'ਚ ਆ ਜਾਊਗੀ ਕਿ ਸਾਡਾ ਇਤਿਹਾਸ ਕੀ ਸੀ, ਪਹਿਲੀ ਗੱਲ ਹੈ, ਤੇ ਬੀਬੀ ਰਜਨੀ ਦੀ ਸ਼ਿੱਦਤ ਕੀ ਸੀ। ਜ਼ਿੰਦਗੀ 'ਚ ਆਪਾਂ ਕਈ ਵਾਰੀ ਹਾਰ ਜਾਂਦੇ ਆ ਨਾ, ਮਹਾਰਾਜ ਦੇ ਦਰ ਤੇ ਬੰਦਾ ਤਾਂ ਹੀ ਆਉਂਦਾ ਨਾ, ਮਹਾਰਾਜ ਹੁਣ ਮੈਂ ਚਾਰੇ ਪਾਸਿਓਂ ਹਾਰ ਗਿਆ ਤੇ ਹੁਣ ਤੂੰ ਮੇਰੀ ਮਦਦ ਕਰ। ਤੇ ਇਹ ਬੀਬੀ ਰਜਨੀ ਦੀ ਸਭ ਤੋਂ ਵੱਡੀ ਐਗਜ਼ਾਮਪਲ, ਉਹਨੇ ਹਾਰ ਨਹੀਂ ਮੰਨੀ ਤੇ ਮਹਾਰਾਜ ਕਿਵੇਂ ਆ ਕੇ ਉਹਦੇ ਨਾਲ ਸਹਾਈ ਹੋਇਆ, ਤੁਸੀਂ ਜ਼ਰੂਰ ਇਸ ਫਿਲਮ 'ਚ ਦੇਖਿਓ। ਸਾਰਿਆਂ ਨੂੰ ਮੈਂ ਬੇਨਤੀ ਕਰੂੰਗਾ ਆਪਦੇ ਪਰਿਵਾਰਾਂ ਨਾਲ, ਤੁਹਾਡੀ ਸ਼ਾਨ ਦੇ ਖਿਲਾਫ ਕੋਈ ਵੀ ਸ਼ਬਦ ਮੇਰੇ ਤੋਂ ਵੱਧ ਘੱਟ ਕਿਹਾ ਗਿਆ ਹੋਵੇ ਤਾਂ ਮੈਂ ਮਾਫੀ ਚਾਹੁੰਦਾ। ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। 30 ਅਗਸਤ ਨੂੰ ਬੀਬੀ ਰਜਨੀ ਵਰਲਡ ਵਾਈਡ ਰਿਲੀਜ਼। ਬਹੁਤ
ਅਮਰ, ਤੁਹਾਡਾ ਡੈਬਿਊ ਹੈ, ਉਹ ਤੁਸੀਂ ਡੈਬਿਊ ਇਸ ਮੂਵੀ ਤੋਂ ਕਰ ਰਹੇ ਹੋ ਮੂਵੀ ਤੇ?
ਨਹੀਂ ਨਹੀਂ ਮੈਮ, ਇਹ ਤਾਂ ਮੈਂ ਮੂਵੀ ਦੇ ਵਿੱਚ ਵੀ ਇਹਨਾਂ ਦੀਆਂ ਤਿੰਨ ਫਿਲਮਾਂ ਸੁਪਰ ਹਿੱਟ ਨੇ ਜੀ।
ਵਾਰਨਿੰਗ ਇਹਨਾਂ ਨੇ ਬਣਾਈ।
ਹਾਂਜੀ, ਮਤਲਬ ਇੱਕ ਅਸੀਂ ਕਹਿ ਸਕਦੇ ਹਾਂ ਕਿ ਤੁਸੀਂ ਇੱਕ ਵੱਖਰਾ ਜ਼ੋਨ ਲੈ ਕੇ ਆ ਰਹੇ ਹੋ।
ਏਦਾਂ ਦੀ ਕੋਈ ਮੂਵੀ
ਹਾਂ, ਮੈਂ ਜੋ ਵਾਰਨਿੰਗ ਬਣਾਈ ਆ ਤੇ ਪਰਮਾਤਮਾ ਨੇ ਬਹੁਤ ਕਿਰਪਾ ਕੀਤੀ, ਦੋਵੇਂ ਫਿਲਮਾਂ ਹਿੱਟ ਗਈਆਂ।
ਹਾਂਜੀ।
ਤੋ ਮੇਰੇ ਮਦਰ ਆਂਦੇ ਇੱਕ ਦਿਨ ਕਿ ਤੂੰ ਨਾ ਕੋਈ ਆਪਣੇ ਇਤਿਹਾਸ ਤੇ ਫਿਲਮ ਬਣਾ, ਤੂੰ ਚਲ ਆਹ ਤੇ ਫਿਲਮਾਂ ਬਣਾਈ ਜਾਂਦਾ ਵਾ ਤੇ ਇਹ ਸਾਡੇ ਵੇਖਣ ਵਾਲੀਆਂ ਨਹੀਂ ਹੈਗੀਆਂ। ਤੇ ਫਿਰ ਮੈਨੂੰ ਉੱਥੋਂ ਫਿਰ ਇੱਕ ਕਹਾਣੀ, ਫੋਟੋ ਸੀ, ਫੋਟੋ ਤੋਂ ਸਾਨੂੰ ਬੀਬੀ ਰਜਨੀ ਦੀ ਜਦੋਂ ਫੋਟੋ ਦੇਖੀ ਤੇ ਉੱਥੋਂ ਫਿਰ ਕਹਾਣੀ ਦਾ ਉਹ ਆਈਡੀਆ। ਤੇ ਫਿਰ ਮੈਂ ਢਾਲੀ ਸਾਹਿਬ ਕਰਨ ਵੀਰੇ ਕੋਲ ਜਾਂ ਪਿੰਕੂ ਭਾਈ ਉਹਨਾਂ ਕੋਲ ਗਿਆ, ਮੈਂ ਕਿਹਾ ਆਪਣੇ ਕੋਲ ਆਹ ਕਹਾਣੀ ਹੈ। ਤੇ ਫਿਰ ਜਦੋਂ ਅਸੀਂ ਉਹ ਕਹਾਣੀ ਦੇ ਬਾਰੇ ਰਿਸਰਚ ਕੀਤੀ, ਸਾਨੂੰ ਇਹ ਪਤਾ ਲੱਗਿਆ ਕਿ ਅੱਜ ਦਾ ਜਿਹੜਾ ਯੂਥ ਆ, ਉਹਨੂੰ ਬਾਹਲੇ ਕੋਈ ਯੂਥ ਨੂੰ ਪਤਾ ਹੀ ਨਹੀਂ ਇਸ ਕਹਾਣੀ ਦਾ। ਆਪਣਾ ਗੁਰਦੁਆਰਾ ਵੀ ਹੈਗਾ ਵੀ ਆਪਣਾ ਬੀਬੀ ਰਜਨੀ, ਉੱਥੇ ਮੈਂ ਉੱਥੇ ਗਿਆ ਤੇ ਉਹ ਵੀ ਕਹਿੰਦੇ ਕਿ ਕਿਸੇ ਨੂੰ ਆਪਣਾ ਇਤਿਹਾਸ ਨਹੀਂ ਪਤਾ, ਤੁਸੀਂ ਬਹੁਤ ਵਧੀਆ ਕਰ ਰਹੇ ਹੋ ਕਿ ਆਪਣੀ ਫਿਲਮ ਬਣਾਓ। ਉਹ ਕਹਿੰਦੇ ਕਿ ਅਸੀਂ ਵੀ ਤੁਹਾਡਾ ਪੂਰਾ ਪੂਰਾ ਸਾਥ ਦੇਵਾਂਗੇ। ਫਿਰ ਮੈਂ ਤੇ ਕਰਨ ਵੀਰਾ ਉੱਥੇ ਗਏ, ਉੱਥੋਂ ਉਹਨਾਂ ਤੋਂ ਪਰਮਿਸ਼ਨ ਲਈ ਕਿ ਹਾਂ, ਫਿਰ ਉਹਨਾਂ ਤੋਂ ਕਹਾਣੀ ਵੀ ਪੁੱਛੀ ਕਿ ਹੋਰ ਸਾਡੇ ਤੋਂ ਕੋਈ ਕਮੀ ਪੇਸ਼ੀ ਨਾ ਰਹਿ ਜੇ। ਤੇ ਹੋਰ ਫਿਰ ਬਲਦੇਵ ਭਾਜੀ ਹੈਗੇ ਆ, ਬਹੁਤ ਪੁਰਾਣੇ ਰਾਈਟਰ ਆ, ਫਿਰ ਉਹਨਾਂ ਦਾ ਸਹਿਯੋਗ ਲਿਆ ਸਾਰਿਆਂ ਨੇ ਤੇ ਕਰ ਕਰਾ ਕੇ।